ਹਾਂਜੀ ਫਿਰ ਮੇਰੇ ਦੋਸਤੋ, ਕੀ ਹਾਲ ਚਾਲ ਤੁਹਾਡਾ? ਸਵਾਗਤ ਕਰਦੇ ਹਾਂ ਫੇਰ ਤੋਂ ਤੁਹਾਡਾ ਇੱਕ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ। ਹੁਣ ਆਪਾਂ ਵੀਡੀਓ ਵੇਖਦੇ ਤੇ ਕਮੈਂਟ ਪੜ੍ਹਦੇ ਹਾਂ। ਚਲੋ ਆਜੋ ਫਿਰ ਜਲਦੀ, ਕਮੈਂਟ ਬਹੁਤ ਘੈਂਟ ਹੋਣ ਵਾਲੇ ਆ। ਗਵਾਂਢੀ ਆਪਣੀ ਕਾਲੀ ਸਲਵਾਰ ਲੱਭੀ ਜਾਂਦੇ, ਇਹ ਪਤੰਦਰ ਇੱਥੇ ਪਾ ਕੇ ਨੱਚੀ ਜਾਂਦਾ।
तुम्हें शर्म है कुछ?
ਮਣਕੇ, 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 ਮਣਕੇ।
ਮਣਕੇ ਮਣਕੇ, ਉਹ ਤੇਰੇ ਚਿੱਤੜਾਂ ਵਿੱਚ ਕੀੜਾ ਕਿਉਂ ਰੜਕੇ।
ਗੱਲ ਚਾਂਦੀ ਦੇ ਰੁਪਈਏ ਵਾਂਗੂ ਟਣਕੇ, ਝਾਂਜਰ ਮਿੱਤਰਾਂ ਦੀ।
ਦੇਖੋ ਆਂਟੀ ਜੀ ਕਿੰਨਾ ਸੋਹਣਾ ਨੱਚ ਰਹੇ ਆ। ਤੇਰੇ ਜ਼ਿਲ੍ਹੇ 'ਚ ਵੀ ਕੋਈ ਪਾਰਕਿੰਗ ਹੈਗੀ ਆ?
ਮਿੱਤਰਾਂ ਦੀ, ਨਾਂ ਲੈ ਕੇ ਸੱਜਣ ਦਾ ਛਣਕੇ।
ਸਾਲਾ ਪਹਾੜੀ ਬੱਕਰਾ ਹੀ ਲੱਗੀ ਜਾਂਦਾ।
ਨਾਂ ਲੈ ਕੇ ਸੱਜਣ ਦਾ ਛਣਕੇ, ਮਣਕੇ, ਮਣਕੇ।
ਮਣਕੇ ਮਣਕੇ, ਤੂੰ ਕੋਠੇ ਤੋਂ ਛਾਲ ਮਾਰ ਜਾ ਬਾਈ ਬਣ ਕੇ।
ਗੱਲ ਚਾਂਦੀ ਦੇ ਰੁਪਈਏ ਵਾਂਗੂ ਟਣਕੇ।
ਮਣਕੇ ਮਣਕੇ, ਤੂੰ ਚਿੱਤੜਾਂ ਵਿੱਚ ਡੰਡਾ ਲਿਆ ਕਰ ਉੱਠ ਤੜਕੇ।
ਤੂੰ ਕੀ ਜਾਣੇ ਬੇਸਮੈਂਟ ਟਰੈਂਡ ਬੱਲੀਏ।
ਲੱਗਦਾ ਬੇਸਨ ਦੀ ਕੜ੍ਹੀ ਵਿੱਚ ਡਿੱਗ ਪਿਆ ਖੱਟਾ ਜੱਜੀ ਬੀ।
ਅਸੀਂ ਸਭ ਕੀਤਾ ਏ ਨੀ ਐਂਡ ਬੱਲੀਏ।
ਪਤੰਦਰ ਕੱਪੜੇ ਧੋਣ ਵਾਲਾ ਬੁਰਸ਼ ਹੀ ਬਣਾਈ ਫਿਰਦਾ ਸਿਰ ਤੇ।
ਯਾਰਾਂ ਦਾ ਸਵੈਗ ਕਰੇ ਬੋਲੋ ਦੁਨੀਆ, ਸਾਨੂੰ ਸ਼ੁਰੂ ਤੋਂ ਹੀ ਵੱਜਦੇ ਸਲੂਟ ਆਉਂਦੇ ਆ।
ਸਾਨੂੰ ਸ਼ੁਰੂ ਤੋਂ ਹੀ ਵੱਜਦੇ ਜੂਤ ਆਉਂਦੇ ਆ।
अरे, कहना क्या चाहते हो?
ਜੈਜੀ ਬੀ।
ਨਾ, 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 ਨਾ।
JCB।
ਨਾ, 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 ਨਾ।
ਪੀਲਾ ਮੁਰਗਾ। ਮੇਰਾ ਦੋਸਤ 2 ਸਾਲ ਦੁਬਈ ਲਾਉਣ ਤੋਂ ਬਾਅਦ, ਨਾਲੇ ਇਹ ਜੈਜੀ ਬੀ ਨਹੀਂ, ਜਾਟ ਬੀ ਲੱਗਦਾ ਪਿਆ।
ਤੂੰ ਕੀ ਜਾਣੇ ਬੇਸਮੈਂਟ ਟਰੈਂਡ ਬੱਲੀਏ।
ਇਹ ਗਰਮੀ ਵਿੱਚ ਕੋਟ ਪੈਂਟ ਪਾਈ ਫਿਰਦਾ, ਇਹਨੇ ਪਿੰਡੇ ਤੇ ਪਿੱਤ ਕਰਵਾ ਲੈਣੀ ਆ। ਜੈਜੀ ਬੀ ਦੀ ਨਜਾਇਜ਼ ਸੱਟ।
ਓ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਈ ਆ।
ਸੇਵਕਾ, ਥੋੜ੍ਹੀ ਗੱਡੀ ਹੋਰ ਇੱਧਰ ਨੂੰ ਮੋੜ ਦੇਣੀ ਸੀ, ਤੇਰੀ ਬਹੁਤ ਮਿਹਰਬਾਨੀ ਹੋਣੀ ਸੀ। ਇਹ ਤਾਂ ਮਿਸ਼ਨ ਅਨਸਕਸੈਸਫੁਲ ਹੋ ਗਿਆ।
ਆ ਵੇਖੀਂ ਵੀਰ ਮਾੜਾ।
ਨਛੱਤਰ ਗਿੱਲ ਕੋਲੋਂ ਦੀ ਲੰਘ ਗਿਆ।
ਓ ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਈ ਆ।
ਭਰਾ, 1 ਇੰਚ ਦਾ ਫਰਕ ਸੀਗਾ, ਪੋਨੀ ਖੱਟ ਲੈਂਦਾ।
ਆ ਵੇਖੀਂ ਵੀਰ ਮਾੜਾ।
ਪਹਿਲਾਂ ਤੇਰੀ ਪੈਂਟ ਲੀਰੋ ਲੀਰ ਹੋਈ ਸੀ, ਹੁਣ ਤੂੰ ਹੋ ਜਾਣਾ ਸੀਗਾ। ਚੱਲ ਹੁਣ ਇੱਥੋਂ ਤਾਂ ਬਚ ਗਿਆ, ਪੁਲ ਤੋਂ ਛਾਲ ਮਾਰ ਦੇ। ਹਾਂਜੀ ਮਿੱਤਰੋ, ਅੱਜ ਦੀ ਵੀਡੀਓ ਚ ਇੰਨਾ ਕੁ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਛੇਤੀ ਮਿਲਾਂਗੇ ਤੁਹਾਨੂੰ ਹੋਰ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ।